ਅਸੀਂ ਆਪਣਾ ਜਲੰਧਰ ਬਾਈਪਾਸ 'ਤੇ ਆ ਰਹੇ ਸੀਗੇ, ਪਿੱਛੋਂ ਟਰੱਕ ਵਾਲੇ ਨੇ ਬਹੁਤ ਤੇਜ਼ ਫੇਟ ਮਾਰੀ।
ਅੱਛਾ ਜੀ।
ਉੱਥੋਂ ਥੱਲੇ ਨਿਕਲ ਕੇ ਉੱਤੇ ਚੜ ਗਿਆ, ਇੱਥੋਂ ਤੱਕ ਆਇਆ ਹੀ ਆ।
ਅੱਛਾ
ਹੁਣ ਤੁਹਾਨੂੰ ਪਤਾ ਟ੍ਰੈਫਿਕ ਬਹੁਤ ਜ਼ਿਆਦੀ ਆ, ਅੱਗੋਂ ਇਹਦੇ ਕੋਈ ਲਾਈਟ ਨਹੀਂ ਫੈਟ ਨਹੀਂ, ਇੱਥੇ ਬੰਦ ਕਰਕੇ ਖਲੋਤੇ ਆ।
ਜੀ। ਅੱਛਾ,
ਤੇ ਇੱਕੋਦਮ ਤੁਹਾਡੇ ਫਾਦਰ ਸਾਹਿਬ ਕੀ ਨੀਚੇ ਗਿਰ ਗਏ?
ਹਾਂਜੀ।
ਪੁਲ ਤੋਂ ਨੀਚੇ ਗਿਰ ਗਏ।
ਹਾਂਜੀ।
ਫਿਰ ਤੁਸੀਂ ਉਹਨਾਂ ਨੂੰ ਲੈ ਕੇ ਆਏ ਹਸਪੀਟਲ? ਉੱਥੇ
ਫਿਰ ਡੈੱਡ।
ਕੋਈ ਜ਼ਿਆਦਾ ਸਪੀਡ ਵੀ ਨਹੀਂ, ਮੈਂ ਇੰਨੀ ਗੱਡੀ ਭਜਾਉਂਦਾ ਵੀ ਕੋਈ ਨਹੀਂ।
ਤੇ ਟਰਾਲੀ ਦੇ ਪਿੱਛੇ ਕੋਈ ਲਾਈਟ ਵਗੈਰਾ ਲੱਗੀ ਸੀ ਜਿਸ ਨਾਲ?
ਕੁਛ ਨਹੀਂ ਸੀ ਹੈਗਾ, ਬਿਲਕੁਲ ਖਾਲੀ ਟਰਾਲੀ ਆਇਆ ਹੀ ਹਨੇਰੇ 'ਚ ਖੜੀ ਸੀ।
ਹਾਂ।
ਉਹ ਜਿਹੜਾ ਪੁਲ ਦੇ ਵਿਚਾਲੇ ਗੈਪ ਜਿਹਾ ਹੁੰਦਾ, ਉਹਦੇ ਨਾਲ ਥੱਲੇ ਗਿਰ ਗਏ ਉਹਦੇ।
ਅੱਛਾ ਜੀ,
ਇਹ
ਮੈਂ ਵੀ ਡੈਡੀ ਤੇਰਾ ਪੁੱਤ, ਮੈਂ ਤੇ ਵੇਖਿਆ ਕੋਈ ਨਹੀਂ। ਮੈਂ ਆਹ ਵੀ ਗੱਲ ਕਹੀ ਆ, ਮੈਂ ਬੇਟਾ ਮੈਂ ਨਹੀਂ ਵੇਖਿਆ, ਡੈਡੀ ਕਿੱਥੇ ਸੀ?
ਹੂੰ।
ਉਹ ਇੰਨੇ ਨੂੰ ਥੱਲੇ ਨੂੰ ਵੇਖਣ ਲੱਗ।
ਠੀਕ ਹੈ ਜੀ।
ਤੇ ਤੁਸੀਂ ਨਾਲ ਸੀਗੇ ਉਹਨਾਂ ਦੇ?
ਹਾਂਜੀ।
ਕੀ ਨਾਂ ਕੀ ਤੁਹਾਡੇ ਫਾਦਰ ਸਾਹਿਬ ਦਾ, ਕੀ ਨਾਮ ਹੈ?
ਗੁਰਪ੍ਰੀਤ ਸਿੰਘ।
ਉਮਰ ਕਿੰਨੀ ਹੈ? ਸਿੰਘ। ਉਮਰ ਕਿੰਨੀ ਕੁ ਹੈ?
50।
50 ਸਾਲ ਦੀ।
ਅਸੀਂ ਆਪਦਾ ਆ ਰਹੇ ਸੀ ਆਰਾਮ ਨਾਲ ਸਾਈਡ ਤੇ, ਸਾਈਡ ਸਾਈਡ ਤੇ, ਪਿੱਛੇ ਬਹੁਤ ਤੇਜ਼ ਟਰੱਕ ਆਇਆ, ਉਹਨੇ ਟਰਾਲੀ 'ਚ ਮਾਰਿਆ ਬੈਕ ਸਾਈਡ ਤੋਂ।
ਅੱਛਾ ਜੀ, ਅੱਛਾ ਜੀ।
ਜਾਨੂੰ ਕੋਈ ਨਾ ਕੋਈ ਪਤਾ ਨਹੀਂ ਐਂਬੂਲੈਂਸ ਵਗੈਰਾ ਕੋਈ ਆ ਗਈ, ਉਹ ਲੈ ਗਏ ਫਿਰ ਉਹਨਾਂ ਨੂੰ।
ਅੱਛਾ, ਲੱਗੇ। ਇਹ ਸਾਰਾ ਹਾਦਸਾ ਕਿੰਨੇ ਵਜੇ ਦਾ ਹੋਣਾ?
ਅਜੇ ਹੁਣ ਦੀ ਇਹ ਗੱਲ ਆ ਜੀ, ਕਈ ਅੱਧਾ ਅੱਧਾ ਘੰਟਾ ਪਹਿਲਾਂ ਲਾ ਲਓ।
ਹੁਣ ਦੀ ਉਹ ਗੱਲ ਆਈ ਅੱਧਾ ਘੰਟਾ ਪਹਿਲਾਂ ਲਾ ਲਓ।
ਅੱਛਾ।
ਹਾਂਜੀ।
ਹਾਂ ਸਰ, ਸਾਨੂੰ ਤਾਂ ਜਸਟ ਪਹਿਲਾਂ 15 ਮਿੰਟ ਪਹਿਲਾਂ ਸਾਨੂੰ ਤਾਂ ਕਾਲ ਆਈ ਕਿ ਐਕਸੀਡੈਂਟ ਹੋ ਗਿਆ ਇੱਦਾਂ। ਅਤੇ ਅਸੀਂ ਤਾਂ ਉੱਦਾਂ ਜਿੱਦਾਂ ਅਸੀਂ ਘਰੇ ਬੈਠੇ, ਠੀਕ ਹੈ ਜੀ, ਅਸੀਂ ਤਾਂ ਉੱਦਾਂ ਹੀ ਸਿੱਧਾ ਆ ਗਏ, ਇੱਥੇ ਜੀ ਪਹੁੰਚ ਗਏ।
ਸਤਿ ਸ਼੍ਰੀ ਅਕਾਲ ਜੀ, Ludhiana Live ਨਾਲ ਜੁੜਿਓ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। ਲੁਧਿਆਣਿਓਂ ਚੱਲਿਆ ਟਰੱਕ ਸਮਰਾਲਾ ਚੌਂਕ ਫਲਾਈਓਵਰ ਉੱਪਰ ਜਾ ਕੇ ਇੱਕ ਹਾਦਸਾ ਵਾਪਰਦਾ ਵਾ। ਦੱਸਿਆ ਜਾ ਰਿਹਾ ਹੈ ਟਰੱਕ ਡਰਾਈਵਰ ਦੇ ਵੱਲੋਂ ਕਿ ਟਰਾਲੀ ਜਿਹੜੀ ਹੈ ਸੜਕ ਵਿਚਕਾਰ ਖੜੀ ਸੀਗੀ ਤੇ ਉਸ ਦੀ ਨਾ ਕੋਈ ਬੱਤੀਆਂ ਲੱਗੀਆਂ ਹੋਈਆਂ ਸੀ, ਨਾ ਕੁਛ ਲੱਗਿਆ ਸੀਗਾ, ਤੇ ਜਿਹੜਾ ਟਰੱਕ ਹੈ ਉਹ ਟਰਾਲੀ ਦੇ ਵਿੱਚ ਜਾ ਵੱਜਦਾ ਵਾ। ਜਿਹੜਾ ਟਰਾਲੀ ਚਲਾ ਰਿਹਾ ਹੁੰਦਾ ਵਾ ਉਹ ਟਰਾਲੀ ਵਾਲਾ ਵਿਅਕਤੀ ਵਿੱਚ ਜਿਹੜੇ ਪੁੱਲ ਬਣੇ ਹੋਏ ਨੇ ਉਹਨਾਂ ਵਿੱਚ ਜਾ ਡਿੱਗਦਾ ਵਾ ਤੇ ਜਿਹੜਾ ਉਹਦਾ ਬੇਟਾ ਬਾਅਦ ਚੋਂ ਆਉਂਦਾ ਵਾ ਉਸ ਵਿਅਕਤੀ ਨੂੰ ਹਸਪਤਾਲ ਦੇ ਵਿੱਚ ਲੈ ਜਾਂਦਾ ਵਾ।
ਉਹ ਸਹੀ।
ਤੁਹਾਨੂੰ ਮੈਂ ਤਸਵੀਰ ਜਿਹੜੀ ਕਿ ਸਮਰਾਲਾ ਚੌਂਕ ਦੇ ਫਲਾਈਓਵਰ ਬਣਿਆ ਵਾ ਉਸ ਦੀ ਦਿਖਾ ਦੇਣਾ ਚਾਹੁੰਦਾ ਵਾਂ ਕਿ ਇਹ ਟਰੱਕ ਹੈ, ਇਹ ਟਰੱਕ ਲੁਧਿਆਣੇ ਤੋਂ ਚੱਲਿਆ ਸੀਗਾ, ਸਮਰਾਲਾ ਚੌਂਕ ਫਲਾਈਓਵਰ ਉੱਪਰ ਪਹੁੰਚਿਆ ਤਾਂ ਇਸ ਨਾਲ ਇੱਕ ਹਾਦਸਾ ਵਾਪਰਿਆ। ਹਾਦਸਾ ਵਾਪਰਨ ਦੇ ਨਾਲ ਇੱਕ ਵਿਅਕਤੀ ਜਿਹੜਾ ਕੀ ਹੈ ਨੀਚੇ ਡਿੱਗ ਜਾਂਦਾ ਵਾ ਫਲਾਈਓਵਰ ਤੋਂ, ਤੇ ਹਜੇ ਤੱਕ ਇਹ ਸੂਚਨਾ ਨਹੀਂ ਮਿਲ ਪਾਈ ਕਿ ਉਹ ਠੀਕ ਹੈ ਕਿ ਨਹੀਂ ਠੀਕ ਹੈਗੀ ਹੈ, ਪਰ ਕਿਤੇ ਨਾ ਕਿਤੇ ਟਰੱਕ ਵਾਲੇ ਨੂੰ ਦਿਖਾਈ ਨਹੀਂ ਦਿੱਤਾ ਜਾਂ ਨੀਂਦ ਲੱਗ ਗਈ, ਇਹ ਜ਼ਰੂਰ ਅਸੀਂ ਗੱਲਬਾਤ ਕਰਾਂਗੇ। ਇਹ ਭਾਈ ਸਾਹਿਬ ਨੇ ਸਾਡੇ ਨਾਲ ਜਿਨ੍ਹਾਂ ਦਾ ਟਰੱਕ ਹੈ, ਜਿਨ੍ਹਾਂ ਦੇ ਨਾਲ ਇਹ ਹਾਦਸਾ ਵਾਪਰਿਆ ਵਾ, ਗੱਲਬਾਤ ਕਰਦੇ ਹਾਂ। ਸਰ, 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 ਕਿੱਦਾਂ ਹੋਇਆ ਇਹ ਹਾਦਸਾ, ਕਿਸ ਤਰ੍ਹਾਂ ਹੋ ਗਿਆ?
ਹਾਂ, ਤਾਂ ਫੇਰ ਕਰਦਾ ਗੱਲ।
ਸਰ, ਇਹ ਹਾਦਸਾ ਕਿਸ ਤਰ੍ਹਾਂ ਹੋ ਗਿਆ, ਕਿੱਥੋਂ ਆਇਆ ਸੀ ਟਰੱਕ,
ਵੀਰੇ, ਮੈਂ ਕਹਿਣ ਡਿਆ ਵੀ ਮੈਂ ਇੱਥੋਂ ਭਰ ਕੇ ਨਾ ਆਹ
ਕਿੱਥੋਂ?
ਲੁਧਿਆਣੇ ਭਰਿਆ ਸੀ ਟਰੱਕ?
ਲੁਧਿਆਣਿਓਂ ਯਾਰ ਆਹ ਵੱਡਾ ਪੁਲ ਨਹੀਂ ਹੈਗਾ ਬਾਈਪਾਸ ਵਾਲਾ, ਪਾਰ ਕਰਕੇ ਇੱਧਰ ਸਾਈਡ ਤੋਂ ਭਰ ਕੇ ਲਿਆਇਆ।
ਹੂੰ।
ਪੰਪ ਤੋਂ ਤੇਲ ਪਵਾਇਆ, ਥੱਲਿਓਂ ਅੱਗੇ ਜਾ ਕੇ ਇੱਕ ਥੱਲਿਓਂ ਨਿਕਲਦੀ ਹੈ ਸੜਕ, ਉੱਥੋਂ ਥੱਲੇ ਨਿਕਲੀ ਉੱਤੇ ਚੜ ਗਿਆ, ਇੱਥੋਂ ਤੱਕ ਆਇਆ ਹੀ ਆ।
ਅੱਛਾ। ਅੱਛਾ
ਹੁਣ ਤੁਹਾਨੂੰ ਪਤਾ ਟ੍ਰੈਫਿਕ ਬਹੁਤ ਜ਼ਿਆਦੀ ਆ, ਅੱਗੋਂ ਇਹਦੇ ਕੋਈ ਲੈਣ ਨਹੀਂ ਫੈੜ ਨਹੀਂ, ਇੱਥੇ ਬੰਦ ਕਰਕੇ ਖਲੋਤੇ ਆ।
ਜੀ। ਅੱਛਾ,
ਉਦੋਂ ਹੀ ਪਤਾ ਲੱਗਾ ਜਦੋਂ ਟਰਾਲੀ ਪਿੱਛੋਂ ਗੱਡੀ ਆ ਟਰਾਲੀ ਖੜੀ ਸੀਗੀ, ਹਾਂ, ਰੇਤਾ ਦੀ ਭਰੀ।
ਕੀ ਖਲੋਤਾ ਹੋਇਆ ਸੀਗਾ? ਟਰਾਲੀ ਖੜੀ ਸੀਗੀ। ਤੇ ਤੁਹਾਡੀ ਸਪੀਡ ਕਿੰਨੀ ਸੀਗੀ?
ਸਪੀਡ ਕਾਹਦੀ ਸੀ ਜਦੋਂ ਮੈਂ ਚੌਥੇ ਗੇਰੇ ਸਾਂ, ਕੋਈ ਜ਼ਿਆਦਾ ਸਪੀਡ ਵੀ ਨਹੀਂ, ਮੈਂ ਇੰਨੀ ਗੱਡੀ ਭਜਾਉਂਦਾ ਵੀ ਕੋਈ ਨਹੀਂ,
ਅੱਛਾ, ਤੇ ਟਰਾਲੀ ਦੇ ਪਿੱਛੇ ਕੋਈ ਲਾਈਟ ਵਗੈਰਾ ਲੱਗੀ ਸੀ ਜਿਸ ਨਾਲ?
ਕੁਛ ਨਹੀਂ ਸੀ ਹੈਗਾ, ਬਿਲਕੁਲ ਖਾਲੀ ਟਰਾਲੀ ਆਇਆ ਹੀ ਹਨੇਰੇ 'ਚ ਖੜੀ ਸੀ।
ਹਾਂ ਹਾਂ।
ਪਤਾ ਹੀ ਉਦੋਂ ਲੱਗਾ ਜਦੋਂ ਟਰਾਲੀ ਪਿੱਛੋਂ ਵੱਜ ਗਈ ਜਾ ਕੇ ਗੱਡੀ,
ਤੇ ਉਹ ਬੰਦਾ ਕਿੱਦਾਂ ਡਿੱਗ ਗਿਆ ਜੀ?
ਪਤਾ ਹੀ ਨਹੀਂ ਲੱਗਾ ਜੀ ਉੱਤੋਂ ਕਿਵੇਂ ਜਾ ਪਿਆ। ਮੈਨੂੰ ਤੇ ਉਹ ਮੁੰਡਾ ਪੁੱਛਦਾ ਉਹਦਾ, ਕਹਿੰਦਾ ਮੇਰਾ ਡੈਡੀ, ਮੇਰਾ ਡੈਡੀ। ਮੈਂ ਪੁੱਤ,
ਪਾਣੀ ਪੀਓ ਬਾਬਾ ਜੀ, ਤੁਸੀਂ ਪਾਣੀ ਪੀਓ ਪਹਿਲਾਂ।
ਅੱਛਾ।
ਮੈਂ ਵੀ ਡੈਡੀ ਤੇਰਾ ਪੁੱਤ, ਮੈਂ ਤੇ ਵੇਖਿਆ ਕੋਈ ਨਹੀਂ। ਮੈਂ ਆਹ ਵੀ ਗੱਲ ਕਹੀ ਆ, ਮੈਂ ਬੇਟਾ ਮੈਂ ਨਹੀਂ ਵੇਖਿਆ, ਡੈਡੀ ਕਿੱਥੇ ਸੀ?
ਹੂੰ।
ਉਹ ਇੰਨੇ ਨੂੰ ਥੱਲੇ ਨੂੰ ਵੇਖਣ ਲੱਗ ਪਿਆ, ਥੱਲਿਓਂ ਪਤਾ ਲੱਗ ਗਿਆ ਉਹਨੂੰ ਵੀ ਡੈਡੀ ਉੱਥੇ ਆ ਥੱਲੇ।
ਤੇ ਪਰ ਉਹ ਜਿਹੜਾ ਟਰਾਲੀ ਚਲਾ ਰਿਹਾ ਸੀਗਾ ਉਹ ਪ੍ਰਵਾਸੀ ਸੀਗਾ ਜਾਂ ਪੰਜਾਬੀ ਸੀ ਕੋਈ?
ਪੰਜਾਬੀ ਜੀ ਪੰਜਾਬੀ।
ਅੱਛਾ। ਤੇ ਭਾਈ ਸਾਹਿਬ, ਦੇਖਿਆ ਤੁਸੀਂ ਇਹ ਹਾਦਸਾ ਕਿਸ ਤਰ੍ਹਾਂ ਹੋਇਆ ਇੱਥੇ?
ਭਾਈ ਮੈਂ ਜਦ ਆ ਕੇ ਖੜਿਆ ਨਹੀਂ, ਜਦ ਐਮਰਜੈਂਸੀ ਇਹ ਥੱਲੇ ਗਿਰ ਚੁੱਕੇ ਸੀਗੇ।
ਮੜੇ ਇੱਧਰ ਦੇਖ। ਅੱਛਾ। ਅੱਛਾ।
ਡਿੱਗੇ ਕਿੱਥੋਂ ਆ ਭਾਈ?
ਇੱਥੋਂ ਗਿਰੇ ਨੇ ਵਿਚਾਲਿਓਂ।
ਅੱਛਾ, ਵਿਚਾਲੋਂ ਡਿੱਗ ਗਏ।
ਹਾਂ ਜੀ, ਤੇ ਵਿਚਾਲਿਓਂ ਗਿਰ ਚੁੱਕੇ ਸੀ, ਮੈਂ ਗੱਡੀ ਦੇ ਪਿੱਛੇ ਹੀ ਸੀਗੇ ਇਹਨਾਂ ਦੇ।
ਅੱਛਾ, ਤੇ ਤੁਸੀਂ ਦੇਖਿਆ ਸੀਗਾ ਕਿ ਉਹਨੂੰ ਮਤਲਬ ਨੀਚੇ ਡਿੱਗੇ ਨੂੰ?
ਹਾਂ, ਨੀਚੇ ਡਿੱਗੇ ਨੂੰ ਦੇਖਿਆ ਸੀ।
ਅੱਛਾ, ਮਤਲਬ ਕਿ ਠੀਕ ਨੇ, ਮਤਲਬ ਕਿ ਕਿੱਦਾਂ ਹਸਪਤਾਲ?
ਨਹੀਂ, ਲੇਟੇ ਹੋਏ ਸੀਗੇ, ਖੂਨ ਸਿਰ ਚੋਂ ਨਿਕਲ ਰਿਹਾ ਸੀਗਾ ਤੇ ਜਾਨੂੰ ਕੋਈ ਨਾ ਕੋਈ ਪਤਾ ਨਹੀਂ ਐਂਬੂਲੈਂਸ ਵਗੈਰਾ ਕੋਈ ਆ ਗਈ, ਉਹ ਲੈ ਗਏ ਫਿਰ ਉਹਨਾਂ ਨੂੰ।
ਅੱਛਾ। ਅੱਛਾ, ਲੱਗੇ। ਇਹ ਸਾਰਾ ਹਾਦਸਾ ਕਿੰਨੇ ਵਜੇ ਦਾ ਹੋਣਾ?
ਅਜੇ ਹੁਣ ਦੀ ਗੱਲ ਆ ਜੀ,
ਹੁਣ ਦੀ ਉਹ ਗੱਲ ਆਈ ਅੱਧਾ ਘੰਟਾ ਪਹਿਲਾਂ ਲਾ ਲਓ।
ਅੱਧਾ ਘੰਟਾ ਪਹਿਲਾਂ ਲਾ ਲਓ।
ਅੱਛਾ,
ਹਾਂਜੀ, ਬਸ ਜਦ ਅਸੀਂ ਤਾਂ ਬਾਬਾ ਜੀ ਕੋਲ ਤਾਂ ਹੀ ਖੜ੍ਹੇ ਹਾਂ ਵੀ ਕੋਈ ਹੋਰ ਨਾ ਅੱਜ
ਆ ਜਿੱਦੀ ਇਹਨਾਂ ਵਰਗੀਆਂ ਸਪੀਡਾਂ ਇੰਨੀ ਤਾਂ ਮੈਂ ਜ਼ਿੰਦਗੀ 'ਚ ਸਪੀਡ
ਟਰਾਲਾ ਕਿੱਥੇ ਖੜਾ ਸੀਗਾ, ਦੱਸ ਸਕਦੇ ਹੋ ਤੁਹਾਨੂੰ?
ਟ੍ਰੈਫਿਕ ਜਾਮ। ਆਹ ਦੇਖੋ ਇੱਥੇ ਖੜਾ ਸੀਗਾ, ਆਹ ਖੜਾ ਸੀਗਾ,
ਆ ਵਿੱਚੋਂ ਰੇਤਾ ਡਿੱਗੀ ਹੋਈ ਆ ਭਾਈ।
ਉੱਥੋਂ ਫਿਰ ਇੱਧਰ ਚਲਾਇਆ ਏ,
ਆਹ ਡਾਲਾ ਦੇਖੋ ਉਹਦਾ ਉੱਥੇ ਹੀ ਰੱਖਿਆ ਪਿਆ ਸੀ, ਤਾਂ ਹੀ ਚੱਕਿਆ ਨਹੀਂ ਹੈਗਾ, ਉੱਥੇ ਹੀ ਰੱਖਤਾ।
ਅੱਛਾ ਜੀ।
ਉਹ ਦੇਖੋ ਉੱਪਰ
ਉੱਥੇ ਹੀ ਰੇਤਾ ਪਈ, ਉੱਥੇ ਹੀ ਡਾਲਾ ਟੁੱਟਾ
ਅੱਛਾ ਜੀ।
ਆਹ ਰੇਤਾ ਉਹਦਾ ਹੀ ਖਿੰਡਿਆ ਪਿਆ ਸਾਰਾ।
ਪਿਆ, ਉੱਥੋਂ ਕਰਾਈ ਆ ਗੱਡੀ, ਫੇਰ ਵੱਜ ਗਈ ਅੱਗੋਂ ਜਾ ਕੇ।
ਆਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ Ludhiana ਦੇ ਫਲਾਈਓਵਰ ਉੱਪਰ ਇੱਕ ਸੜਕ ਹਾਦਸਾ ਵਾਪਰਦਾ ਵੈ, ਜਿਸ ਦੇ ਨਾਲ ਇੱਕ ਟਰਾਲਾ, ਜਿਹੜਾ ਟਰਾਲਾ ਚਲਾ ਰਿਹਾ ਹੁੰਦਾ ਵੈ, ਉਹ ਸ਼ਖਸ ਜਿਹੜਾ ਕੀ ਹੈ ਪੁਲਾਂ ਦੇ ਨਾਲ ਜਿਹੜੀ ਇੱਕ ਜਗ੍ਹਾ ਹੁੰਦੀ ਹੈ ਉਸ ਦੇ ਨੀਚੇ ਜਾ ਡਿੱਗ ਜਾਂਦਾ ਵਾ। ਦੱਸਿਆ ਜਾ ਰਿਹਾ ਹੈ ਕਿ ਉਸ ਵਿਅਕਤੀ ਦੇ ਸਿਰ ਤੋਂ ਜਦੋਂ ਉਹ ਨੀਚੇ ਡਿੱਗਿਆ ਖੂਨ ਨਿਕਲਣ ਲੱਗ ਗਿਆ ਸੀਗਾ ਤੇ ਲੋਕਾਂ ਦੇ ਵੱਲੋਂ ਉਸ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਤੇ ਜਦੋਂ ਇਹ ਦੇਖ ਸਕਦੇ ਹੋ ਤਸਵੀਰ ਦੇ ਵਿੱਚ ਜਿਹੜੇ ਲੋਕ ਨੀਚੇ ਖੜੇ ਹੋਏ ਨੇ, ਲੋਕ ਜਿਹੜੇ ਨੀਚੇ ਖੜੇ ਹੋਏ ਨੇ ਉਹ ਇਸ ਵਿਅਕਤੀ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ, ਉਸ ਨੂੰ ਐਂਬੂਲੈਂਸ ਬੁਲਾਈ। ਦੇਖ ਸਕਦੇ ਹੋ ਉਸ ਦਾ ਹਜੇ ਡਾਲਾ ਵੀ ਜਿਹੜਾ ਜਿਸ ਨੂੰ ਆਪਾਂ ਡਾਲਾ ਕਹਿੰਦੇ ਆ, ਉਹ ਡਾਲਾ ਵੀ ਇੱਥੇ ਮੌਜੂਦ ਹੈ, ਇੱਥੇ ਪਿਆ ਹੋਇਆ ਵਾ। ਇਸ ਡਾਲੇ ਦੇ ਵਿੱਚ ਟਰੱਕ ਜਿਹੜਾ ਟਕਰਾਇਆ ਵਾ ਤੇ ਹਾਦਸਾ ਵਾਪਰਿਆ ਵਾ ਤੇ ਨੂੰ ਕਿਹੜੇ ਹਸਪਤਾਲ ਦੇ ਵਿੱਚ ਲੈ ਗਏ ਹਜੇ ਤੱਕ ਇਹ ਸੂਚਨਾ ਸਾਨੂੰ ਨਹੀਂ ਮਿਲੀ, ਪਰ ਹਾਦਸਾ ਜਿਹੜਾ ਕੀ ਹੈ ਭਿਅੰਕਰ ਵਾਪਰਿਆ ਵਾ। ਹਮ ਦੇਖਣਾ ਹੋਏਗਾ ਕਿ ਵਿਅਕਤੀ ਕਿਸ ਹਾਲਾਤਾਂ ਦੇ ਵਿੱਚ ਹੈਗਾ ਵਾ, ਪਰ ਪੁਲਿਸ ਪ੍ਰਸ਼ਾਸਨ ਇੱਥੇ ਹਜੇ ਤੱਕ ਨਹੀਂ ਪਹੁੰਚਿਆ। ਇੱਥੇ ਜਿਹੜੇ ਟਰੱਕ ਡਰਾਈਵਰ ਨੇ, ਜਿਹੜੇ ਹੋਰ ਟਰੱਕ ਇੱਥੋਂ ਲੰਘ ਰਹੇ ਨੇ, ਉਹਨਾਂ ਦੇ ਵੱਲੋਂ ਟ੍ਰੈਫਿਕ ਕਲੀਅਰ ਜਿਹੜਾ ਕਰਾਇਆ ਜਾ ਰਿਹਾ ਸੀਗਾ।
ਨਾ ਕੋਈ ਗੱਲ ਨਹੀਂ।
ਪਤਾ ਕਿ ਅਸੀਂ ਪੁਲਿਸ ਨੂੰ ਹੁਣ ਫੋਨ ਕੀਤਾ ਹੈ।
ਹਾਂਜੀ, ਕੀ ਨਾਮ ਹੈ ਸਰ ਤੁਹਾਡਾ?
ਹਰਦੀਪ ਸਿੰਘ।
ਹਰਦੀਪ ਜੀ, ਕੀ ਮਾਮਲਾ ਕੀ ਹੋ ਗਿਆ, ਕਿੱਦਾਂ ਡਿੱਗ ਗਏ ਅੰਕਲ ਜੀ?
ਅਸੀਂ ਆਪਣਾ ਜਲੰਧਰ ਬਾਈਪਾਸ 'ਤੇ ਆ ਰਹੇ ਸੀਗੇ, ਪਿੱਛੋਂ ਟਰੱਕ ਵਾਲੇ ਨੇ ਬਹੁਤ ਤੇਜ਼ ਫੇਟ ਮਾਰੀ।
ਅੱਛਾ ਜੀ।
ਅੱਛਾ,
ਮੈਂ ਇਹ ਸਮਰਾਲਾ ਚੌਂਕ 'ਤੇ।
ਇਹ ਐਕਸੀਡੈਂਟ ਹੋਇਆ ਕਿੱਥੇ ਕਰਕੇ? ਸਮਰਾਲਾ ਚੌਂਕ 'ਚ। ਤੁਸੀਂ ਕਿੰਦੇ ਤੇ ਸੀਗੇ?
ਟਰਾਲੀ 'ਤੇ, ਟਰੈਕਟਰ ਟਰਾਲੀ 'ਤੇ।
ਟਰਾਲੀ ਤੇ ਸੀਗੇ। ਟਰਾਲੀ ਕੌਣ ਚਲਾ ਰਿਹਾ ਸੀ?
ਡੈਡੀ ਚਲਾ ਰਹੇ ਸੀ।
ਕਿੰਨੀ ਉਮਰ ਹੈ ਉਹਨਾਂ ਦੀ?
ਹਾਂਜੀ।
ਉਹ ਥੱਲੇ ਕਿੱਦਾਂ ਡਿੱਗ ਗਏ ਜੀ?
ਜਿਹੜਾ ਪੁਲ ਦੇ ਵਿਚਾਲੇ ਗੈਪ ਜਿਹਾ ਹੁੰਦਾ, ਉਹਦੇ ਨਾਲ ਥੱਲੇ ਗਿਰ ਗਏ ਉਹਦੇ।
ਅੱਛਾ ਜੀ, ਇਹ ਕਿੱਥੋਂ ਆ ਰਹੇ ਸੀਗੇ ਅੰਕਲ ਜੀ?
ਇਹ ਜਲੰਧਰ ਬਾਈਪਾਸ ਵੱਲੋਂ ਆ ਰਹੇ ਸੀ ਅਸੀਂ।
ਅੱਛਾ, ਇਹ ਕੁਝ ਭਰ ਕੇ ਹੀ ਲੈ ਕੇ ਆ ਰਹੇ ਸੀ ਕੁਛ, ਇਹ ਕਿੱਦਾਂ ਆਪਣੇ ਵੈਸੇ ਹੀ ਘਰੇ ਆ ਰਹੇ ਸੀਗੇ?
ਇਹ ਥੋੜ੍ਹਾ ਜਿਹਾ ਮਾਲ ਜਿਹਾ ਹੀ ਸੀਗਾ ਬਸ ਊਈਂ, ਸਵਾਹ ਟਾਈਪ ਜੀ।
ਅੱਛਾ ਅੱਛਾ, ਰਹਿਣ ਵਾਲੇ ਕਿੱਥੇ ਦੇ?
ਇੱਥੇ ਫੁਕਲ ਪੈਂਟ।
ਫੋਕਲ ਪੁਆਇੰਟ ਮੰਗਲੀ ਸੀਗੇ।
ਨਹੀਂ, ਰਹਿਣ ਵਾਲੇ ਮੰਗਲੀ ਸੀਗੇ ਮਤਲਬ। ਹਾਂਜੀ।
ਠੀਕ ਹੈ ਜੀ, ਤੇ ਤੁਸੀਂ ਨਾਲ ਸੀਗੇ ਉਹਨਾਂ ਦੇ?
ਹਾਂਜੀ।
ਅੱਛਾ,
ਕੀ ਨਾਂ ਕੀ ਤੁਹਾਡੇ ਫਾਦਰ ਸਾਹਿਬ ਦਾ, ਕੀ ਨਾਮ ਹੈ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ। ਉਮਰ ਕਿੰਨੀ ਕੁ ਹੈ?
50।
50 ਸਾਲ ਦੀ। ਤੇ ਹੁਣ ਇੱਥੇ ਸੀਐਮਸੀ ਹਸਪਤਾਲ ਲੈ ਕੇ ਆਏ ਹੋ, ਕੀ ਕਹਿੰਦੇ ਨੇ ਡਾਕਟਰ?
ਉਹ ਕਹਿੰਦੇ ਡੈੱਡ ਨੇ ਜੀ, ਮਤਲਬ ਹੈ ਹੀ ਨਹੀਂ, ਸਾਹ ਹੀ ਨਹੀਂ ਚੱਲਦੇ ਉਹਨਾਂ ਦੇ ਬਿਲਕੁਲ ਵੀ।
ਉਮਰ ਕੀ ਉਹਨਾਂ ਦੀ?
50 ਸਾਲ ਆ ਜੀ।
50 ਸਾਲ।
ਹਾਂਜੀ।
ਇਹ ਤੁਹਾਡੇ ਕੀ ਲੱਗਦੇ ਜੀ?
ਮੇਰੇ ਚਾਚਾ ਜੀ ਨੇ ਜੀ।
ਚਾਚਾ ਹੀ ਲੱਗਦੇ।
ਹਾਂਜੀ।
ਠੀਕ ਹੈ, ਤੇ ਕਦੋਂ ਪਤਾ ਲੱਗਿਆ ਸਰ ਤੁਹਾਨੂੰ ਇਹ?
ਹਾਂ ਸਰ, ਸਾਨੂੰ ਤਾਂ ਜਸਟ ਪਹਿਲਾਂ 15 ਮਿੰਟ ਪਹਿਲਾਂ ਸਾਨੂੰ ਤਾਂ ਕਾਲ ਆਈ ਕਿ ਐਕਸੀਡੈਂਟ ਹੋ ਗਿਆ ਇੱਦਾਂ, ਅਤੇ ਅਸੀਂ ਤਾਂ ਉੱਦਾਂ ਜਿੱਦਾਂ ਅਸੀਂ ਘਰੇ ਬੈਠੇ, ਠੀਕ ਹੈ ਜੀ, ਅਸੀਂ ਤਾਂ ਉੱਦਾਂ ਹੀ ਸਿੱਧਾ ਆ ਗਏ ਇੱਥੇ ਜੀ ਪਹੁੰਚ ਗਏ।
ਹੂੰ। ਅੱਛਾ,
ਹਾਂਜੀ, ਸਾਨੂੰ ਤਾਂ ਇੱਥੇ ਆ ਕੇ ਪਤਾ ਲੱਗਿਆ ਜਦੋਂ ਉਹਨਾਂ ਨੂੰ ਦੱਸਿਆ ਉਹਨਾਂ ਨੂੰ ਮੈਡਮ ਨੇ।
ਇਹ ਘਰੋਂ ਕਦੋਂ ਚੱਲੇ ਸੀਗੇ?
ਇਹ ਸਰ ਇੰਨੇ ਗਏ ਸੀਗੇ, ਦੁਪਹਿਰ ਦੇ ਗਏ ਹੋਏ ਸੀ।
ਤੁਸੀਂ ਨਾਲ ਸੀਗੇ ਜਦੋਂ ਐਕਸੀਡੈਂਟ
ਹਾਂਜੀ, ਇਹ ਨਾਲ ਸੀਗੇ
ਹਾਂਜੀ,
ਹੋਇਆ ਵਾ?
ਜੀ।
ਮੈਂ ਨਾਲ ਸੀਗਾ।
ਹਾਂਜੀ, ਇਹ ਨਾਲ ਹੀ ਸੀਗੇ।
ਕੀ ਹੋਇਆ ਕੀ ਸੀ ਐਗਜ਼ੈਕਟ ਕੁਝ ਪਤਾ ਲੱਗਾ?
ਅਸੀਂ ਆਪਦਾ ਆ ਰਹੇ ਸੀ ਆਰਾਮ ਨਾਲ ਸਾਈਡ 'ਤੇ, ਸਾਈਡ ਸਾਈਡ 'ਤੇ।
ਅੱਛਾ ਜੀ। ਅੱਛਾ ਜੀ।
ਪਿੱਛੇ ਬਹੁਤ ਤੇਜ਼ ਟਰੱਕ ਆਇਆ, ਉਹਨੇ ਟਰਾਲੀ 'ਚ ਮਾਰਿਆ ਬੈਕ ਸਾਈਡ ਤੋਂ।
ਟਰਾਲੀ ਤੇ ਮਾਰਿਆ।
ਹਾਂਜੀ।
ਟਰਾਲੀ ਤੁਹਾਡੀ ਚਲਦੀ ਪਈ ਸੀਗੀ?
ਹਾਂਜੀ।
ਚਲਦੀ ਟਰਾਲੀ ਤੋਂ ਹੀ ਹੋਇਆ ਹਾਦਸਾ।
ਹਾਂਜੀ।
ਤੇ ਇੱਕੋ ਦਮ ਤੁਹਾਡੇ ਫਾਦਰ ਸਾਹਿਬ ਕੀ ਨੀਚੇ ਗਿਰ ਗਏ?
ਹਾਂਜੀ।
ਪੁਲ ਤੋਂ ਨੀਚੇ ਗਿਰ ਗਏ।
ਹਾਂਜੀ।
ਫਿਰ ਤੁਸੀਂ ਉਹਨਾਂ ਨੂੰ ਲੈ ਕੇ ਆਏ ਹਸਪੀਟਲ? ਉੱਥੇ ਮੌਕੇ ਤੇ ਕੀ ਕੰਡੀਸ਼ਨ ਲੱਗ ਰਹੀ ਸੀ?
ਫਿਰ ਡੈੱਡ ਬਸ। ਮੌਕੇ ਉੱਥੇ ਸਿਰ 'ਚੋਂ ਖੂਨ ਨਿਕਲ ਰਿਹਾ ਸੀ ਕਾਫੀ।
ਅੱਛਾ।
ਦੱਸਿਆ ਜਾ ਰਿਹਾ ਹੈ ਕਿ ਮਲਕੀਤ ਸਿੰਘ ਨਾਮ ਹੈ ਜਿਸ ਦਾ ਵਿਅਕਤੀ ਦਾ, ਜੋ ਕਿ ਸਮਰਾਲਾ ਚੌਂਕ ਦੇ ਉੱਪਰ ਟਰਾਲੀ ਦੇ ਲੈ ਕੇ ਜਾ ਰਿਹਾ ਸੀਗਾ, ਫੋਕਲ ਪੁਆਇੰਟ ਤੋਂ ਮਾਲ ਭਰਿਆ ਸੀਗਾ। ਅਚਾਨਕ ਹੀ ਪਿੱਛੋਂ ਟਰੱਕ ਵਾਲਾ ਆਉਂਦਾ ਅਤੇ ਉਹ ਟੱਕਰ ਹੁੰਦੀ ਹੈ ਤਾਂ ਮਲਕੀਤ ਸਿੰਘ ਫਲਾਈਓਵਰ ਦੇ ਨੀਚੇ ਜਾ ਡਿੱਗਦਾ ਵਾ। ਇਸ ਵਕਤ ਪਰਿਵਾਰ ਮੈਂਬਰ ਦੇ ਉਸਦੇ ਬੇਟੇ ਵੱਲੋਂ ਸੀਐਮਸੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਂਦਾ, ਪਰ ਮਲਕੀਤ ਸਿੰਘ ਆਪਣਾ ਦਮ ਜਿਹੜੇ ਕੀ ਹੈ ਹਸਪਤਾਲ ਦੇ ਵਿੱਚ ਆ ਕੇ ਤੋੜ ਦਿੰਦਾ ਵਾ। ਡਾਕਟਰਾਂ ਵੱਲੋਂ ਹਸਪਤਾਲ ਦੇ ਵਿੱਚ ਆ ਕੇ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਵਾ। ਸੀ ਵਿੱਚ ਆ ਪਹੁੰਚਿਆ ਵਾ। ਪਰਿਵਾਰ ਦੇ ਵੱਲੋਂ ਦੱਸਿਆ ਜਾ ਰਿਹਾ, ਬੇਟੇ ਵੱਲੋਂ ਦੱਸਿਆ ਜਾ ਰਿਹਾ ਕਿ ਟਰੱਕ ਡਰਾਈਵਰ ਬਹੁਤ ਗੱਡੀ ਤੇਜ਼ ਚਲਾ ਕੇ ਆ ਰਿਹਾ ਸੀਗਾ ਤੇ ਪਿੱਛੇ ਟਰਾਲੀ ਨੂੰ ਹਿੱਟ ਕੀਤਾ ਤੇ ਮਲਕੀਤ ਸਿੰਘ ਉਹ ਜਿਹੜਾ ਪੁਲ ਦੇ ਨੀਚੇ ਡਿੱਗ ਜਾਂਦੇ ਨੇ। ਉਹਨਾਂ ਨੂੰ ਫਟਾਫਟ ਹਸਪਤਾਲ ਲਿਆਇਆ ਜਾਂਦਾ, ਪਰ ਡਾਕਟਰਾਂ ਵੱਲੋਂ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਤੇ ਅਗਲੀ ਕਾਰਵਾਈ ਪੁਲਿਸ ਵੱਲੋਂ ਜਾਂ ਪ੍ਰਸ਼ਾਸਨ ਪੁਲਿਸ ਵੱਲੋਂ ਕੀ ਹੋਵੇਗੀ ਜਾਂ ਪਰਿਵਾਰ ਕੀ ਚਾਹਵੇਗਾ, ਇਹ ਆਉਣ ਵਾਲੇ ਸਮੇਂ ਦੇਖਣਾ ਹੋਏਗਾ। ਜੁੜੇ ਹੋ Ludhiana Live ਦੇ ਨਾਲ, ਯੂਮ ਰਿਪੋਰਟ। ਧੰਨਵਾਦ।